ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਹਿਲਾਂ ਸਾਰਿਆਂ ਨੂੰ ਬਾਈ ਹੈਪੀ ਦੀਵਾਲੀ। ਆਪਾਂ ਅੱਜ ਦੀਵਾਲੀ ਦੇ ਕਰਕੇ ਸਾਰੇ ਖੁੱਡੇ ਕਰਨ ਲੱਗੇ ਆ ਸਾਫ਼। ਉੱਦਾਂ ਵੀ ਸਾਫ਼ ਰੱਖਦੇ ਆ, ਅੱਜ ਦੀਵਾਲੀ ਤਾਂ ਅੱਜ ਤਾਂ ਜ਼ਰੂਰ ਕਰਨੇ ਪੈਣੇ ਆ। ਨਾਲ ਚੱਲਦੀ ਚਾਹ, ਸਵੇਰ ਦਾ 7:30 ਦਾ ਟਾਈਮ ਹੋ ਗਿਆ ਤੇ ਆਹ ਕਬੂਤਰ ਵੀ ਆਪਣਾ ਫਿੱਟ ਹੋ ਗਿਆ, ਇਹਨੂੰ ਮੈਂ ਪੱਲੀ ਲਾ ਦਿੰਦਾ ਹੁੰਦਾ। ਫਿੱਟ ਹੋ ਚੱਲਿਆ, ਬਸ ਥੋੜ੍ਹਾ ਜਿਹਾ ਰਹਿ ਗਿਆ, ਕਮੀ ਪੇਸ਼ੀ ਇਹ ਵੀ ਦੂਰ ਕਰ ਦਾਂਗੇ ਇਹਦੀ ਦਵਾਈਆਂ ਦੇ ਕੇ। ਬਾਕੀ ਚਾਹ ਪੀ ਕੇ ਆਪਾਂ ਲੱਗ ਜਾਣਾ ਖੁੱਡੇ ਸਾਫ਼ ਕਰਨ। ਅੱਜ ਸਾਰੇ ਖੁੱਡੇ ਸਾਫ਼ ਕਰਕੇ ਕਲੀ ਕੁਲੀ ਦੁਬਾਰਾ ਪਾ ਦੇਣੀ ਇੱਕ ਵਾਰ ਐਨ ਪੂਰੇ। ਦੀਵਾਲੀ ਦਾ ਇਹਨਾਂ ਨੂੰ ਆਨੰਦ ਲਿਆ ਦੇਣਾ ਖੁੱਡੇ ਸਾਫ਼ ਕਰਾ ਕੇ। ਖੁੱਡਿਆਂ ਦੀ ਬਾਈ ਗੱਲਬਾਤ ਬਣਾਤੀ ਪੂਰੀ, ਕੋਈ ਕੋਨਾ ਨਹੀਂ ਛੱਡਿਆ ਜਿਹੜਾ ਸਾਫ਼ ਨਾ ਹੋਇਆ ਹੋਵੇ। ਫੁੱਲ ਗੱਲਬਾਤ ਬਣਾਤੀ, ਕੋਈ ਕੋਨਾ ਨਹੀਂ ਛੱਡਿਆ। ਨਾਲੇ ਬਹਿਣ ਨੂੰ ਇੱਧਰ ਇੱਕ ਡੰਡਾ ਹੋਰ ਲਾਤਾ, ਉਹ ਸਿਰੇ ਵਾਲੇ ਖੁੱਡੇ ਚੋਂ ਕੱਢ ਕੇ ਇਹਦਾ ਹੀ। ਹੁਣ ਸਾਰੇ ਲਾਈਨਾਂ 'ਚ ਵਧੀਆ ਬੈਠੇ ਆ ਉੱਪਰ, ਥੱਲੇ ਕੋਈ ਨਹੀਂ। ਜਿਹੜਾ ਜੋੜਾ ਸੀ ਉਹ ਵੀ ਤੋੜਤਾ, ਜਿਹੜੇ ਬੱਚੇ ਸੀ ਉਹ ਇੱਧਰ ਕਰਤੇ, ਉਹ ਹੱਥੀਂ ਪਾਲਾਂਗੇ ਹੁਣ। ਹੁਣ ਉਹ ਸ਼ਾਹ ਅੱਖਾਂ ਦਾ ਬੱਚਾ ਵੀ ਹੱਥੀਂ ਪਾਲਣਾ ਉਹ ਵਾਲਾ। ਯਾਨੀ ਕਿ ਕਹਿਣ ਦਾ ਭਾਵ ਸੱਤ ਕੁ ਬੱਚੇ ਆਪਾਂ ਹੱਥੀਂ ਪਾਲ ਰਹੇ ਆ ਹੁਣ ਇਸ ਟਾਈਮ। ਅੱਜ ਛੋਲੇ ਮੁੱਕ ਗਏ, ਉਹ ਵੀ ਲੈ ਕੇ ਆਵਾਂਗੇ। ਟਰੇਆਂ ਟਰੂਆਂ ਵੀ ਫੁੱਲ ਸਾਫ਼ ਕਰਤੀਆਂ ਤੇ ਬਸ ਇਹਨੂੰ ਦਵਾਈ ਦਵੂਈ ਦਿੰਨੇ ਆ ਹੁਣ। ਦਵਾਈ ਆਪਣੀ ਆ ਪਈ ਆ ਸਾਰੀ ਜਿਹੜੀ ਇਹਨੂੰ ਦੇਣੀ ਆ। ਜੇ ਅੱਖਾਂ ਦੁਖਣੀਆਂ ਆਈਆਂ ਹੁਣ ਬਾਈ, ਆਹ ਦਵਾਈ ਦੇ ਦਿਆ ਕਰੋ, ਫੈਸਟਿਵ ਡੀ। ਇਹਦੇ ਨਾਲ ਫੁੱਲ ਰਿਜ਼ਲਟ ਮਿਲ ਰਿਹਾ ਮੈਨੂੰ ਇਸ ਟਾਈਮ। ਨਹੀਂ ਤਾਂ ਪਾਣੀ ਬਹੁਤ ਡਿੱਗਦਾ ਸੀਗਾ, ਸਾਰਾ ਲੋਟ ਕਰਤਾ ਇਹਨੇ, ਨਾ ਕਿਸੇ ਨੂੰ ਵਧਣ ਦਿੱਤੀ ਆ। ਬਸ ਕਲੀ ਪਾਉਣੀ ਰਹਿ ਗਈ, ਉਹ ਵੀ ਪਾਉਣਾ ਵਾ। ਤੇ ਪਾਣੀ ਸਾਰਿਆਂ ਦਾ ਭਰ ਕੇ ਲਿਆਂਦਾ, ਕੁੰਡੇ ਸਾਫ਼ ਕਰਤੇ ਆਹ ਵਾਲੇ। ਤੇ ਬਾਈ ਹੁਣ ਆਹ ਕੁੰਡੇ ਵੀ ਕਰ ਦੋ ਸਾਈਡ ਤੇ, ਤੇ ਆਹ ਕੁੰਡੇ ਵਰਤਿਆ ਕਰੋ ਹੁਣ। ਖੁੱਡੇ ਸਾਫ਼ ਕਰਤੇ, ਕਲੀ ਰਹਿ ਗਈ ਬਸ ਪਾਉਣੀ। ਸਾਰੇ ਵਧੀਆ ਡੰਡਿਆਂ ਤੇ ਬਹਿ ਗਏ ਹੁਣ, ਓਕੇ ਦੀ ਰਿਪੋਰਟ। ਐਨ ਬੈਠੀ ਆ ਟੀਮ ਪੂਰੀ ਇੱਕ ਨੰਬਰ ਤੇ ਟਿਕੀ। ਅੱਜ ਦੇਖਦੇ ਆ ਉਡਾਉਣੇ ਆ ਕਿ ਨਹੀਂ, 8 ਵੱਜ ਗਏ, ਸ਼ਾਇਦ ਉਡਾ ਦਈਏ ਆਪਾਂ ਬੱਚੇ ਅੱਜ। 8:30 ਦਾ ਟਾਈਮ ਹੋ ਗਿਆ ਬਾਈ, ਬੱਚੇ ਉਡਾਉਣ ਲੱਗੇ ਆ। ਕੁੱਲ 10 ਇਹ 'ਚ ਨੇ, 8 ਇਹ 'ਚ ਨੇ, 18 ਬੱਚੇ ਉਡਾਉਣ ਲੱਗੇ ਆ ਕੁੱਲ। ਇਹਨਾਂ ਨੂੰ ਉਡਾ ਦਈਏ ਕਰਾਂ, ਮੇਰੇ ਹਿਸਾਬ ਨਾਲ ਇਕੱਠੇ ਹੀ ਜਾਣਗੇ। ਉਹ ਉੱਥੇ ਟਾਕੀ ਫਸਾ ਦਿੰਦਾ। ਕੁੱਲ 18 ਬੱਚੇ ਜਾਣ ਨੂੰ ਰੈਡੀ ਨੇ। ਪਹਿਲਾ ਗਿਆ, ਦੂਜਾ, ਤੀਜਾ, ਚੱਲ ਚੌਥੇ, ਚੌਥਾ, ਪੰਜਵਾਂ ਇੱਧਰੋਂ ਗਿਆ। ਚਲੋ, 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 ਜਾਈ ਜਾਂਦੇ ਆ ਬੱਚੇ। ਬੱਚੇ ਹੀ ਬੱਚੇ ਕਰ ਦੇਣੇ ਅੱਜ ਤਾਂ। ਬਸ ਰਹਿ ਗਏ ਪੰਜ ਕੁ ਰਹਿ ਗਏ ਬਸ। ਬਾਕੀ ਗਏ ਕਿੱਧਰ? ਇੱਕ ਤਾਂ ਆਹ ਜਿਹੜਾ ਨਹੀਂ ਉੱਡਦਾ, ਮੈਂ ਛਤਰੀ ਨਹੀਂ ਕੋਈ ਖੜ੍ਹੀ ਕੀਤੀ, ਤਾਂ ਇੱਥੇ ਹੀ ਬੈਠੂ ਇਹ। ਬਾਕੀ ਸਾਰੇ ਸਿੱਧੇ ਹੀ ਉਡਾ ਲੈਣੇ ਆਪਾਂ। ਆਹ ਚਲੇ ਗਏ ਬਾਕੀ। ਇੱਕ ਛਤਰੀ ਖੜ੍ਹੀ ਕਰ ਦਿੰਦੇ ਯਾਰ, ਐਂ ਤਾਂ ਕੰਮ ਖਰਾਬ ਆ। ਇੱਕ ਕਰ ਦਿੰਦੇ ਆ ਖੜ੍ਹੀ। ਹਾਲੇ ਤਾਂ ਨਹਾਤੇ ਵੀ ਹੈ ਨਹੀਂ। ਇਹ ਤੋਂ ਬਾਅਦ ਆਪਾਂ ਡੇਰਾ ਸਾਫ਼ ਕਰਨਾ, ਜਿਹੜਾ ਆਪਣੇ ਘਰਾਂ ਕੋਲੇ ਜਗ੍ਹਾ ਜਿੱਥੇ ਨਵੇਂ ਸਾਲ ਨੂੰ ਪਾਠ ਪ੍ਰਕਾਸ਼ ਕਰਾਉਂਦੇ ਹੁੰਦੇ ਆ, ਉਹ ਸਾਫ਼ ਕਰਾਂਗੇ, ਫੇਰ ਨਹਾਵਾਂਗੇ।
ਜਦ ਤੱਕ ਤਾਂ ਹੀ ਆ। ਲੈ ਵੀ ਸਾਰੇ ਹੀ ਉੱਡ ਗਏ, ਇੱਕ ਰਹਿ ਗਿਆ, ਇਹਨੂੰ ਫੜ ਕੇ ਉਡਾਉਂਦੇ ਆ। ਚੱਲ ਵੀ ਚੋਬਰਾ, ਚਲੇ ਗਏ ਸਾਰੇ ਬੱਚੇ ਟੋਟਲੀ। ਇਹਨਾਂ 'ਚ ਦੋ ਉੱਡਣ ਵਾਲੇ ਹੈਗੇ, ਉਹ ਵੀ ਮੈਂ ਉਡਾ ਆਉਣਾ। ਡੰਡੇ ਜਿਹੇ ਨਾਲ ਘੂਰ ਦੇਣਾ ਮਾੜਾ ਜਿਹਾ। ਦੋ ਉੱਡਣ ਵਾਲੇ ਹੈਗੇ ਆ ਇਹਨਾਂ 'ਚ। ਆਹ ਕੀ ਕਰੀ ਜਾਂਦੇ ਅੱਜ ਇਹ? ਧੁੱਪ ਧੁੱਪ ਨਹੀਂ ਲੱਗੀ ਇਹਨਾਂ ਨੂੰ ਲੱਗਦਾ, ਤਾਂ ਹੀ ਐਂ ਕਰਦੇ ਆ। 2 ਦਿਨਾਂ ਤੋਂ ਬੰਦ ਨੇ। ਉੱਡ ਗਏ, ਉੱਡ ਗਏ ਬਸ। ਇੱਕ ਨਵਾਂ ਉੱਡ ਕੇ ਲੱਗਦਾ ਜਮਾਂ ਹੀ ਮੈਨੂੰ। ਆ ਬਿੱਠ ਕਾਂਦਲਾ ਉੱਡ ਗਿਆ ਜਮਾਂ ਨਵਾਂ। ਆਹ ਦੋ ਹੁਣ ਛਤਰੀ ਤੇ ਬਿਠਾਈਏ, ਕਿਉਂਕਿ ਛਤਰੀਆਂ ਸਾਰੀਆਂ ਖਾਲੀਆਂ ਹੋ ਗਈਆਂ, ਫਿਰ ਤਾਂ ਇਹਨਾਂ ਨੇ ਉਰੇ ਪਰੇ ਚਲੇ ਜਾਣਾ। ਇੱਕ ਕਾਲੀ ਪੂੰਛ ਵਾਲਾ ਵੀ ਉੱਡ ਗਿਆ ਬਾਈ। ਛਤਰੀ ਇੱਕ ਹੋਰ ਖੜ੍ਹੀ ਕਰ ਦਈਏ, ਜੇ ਨਾ ਛਤਰੀ ਖੜ੍ਹੀ ਕੀਤੀ ਫਿਰ ਕੰਮ ਖਰਾਬ ਹੋ ਜਾਊ। ਫਿਰ ਇਹਨਾਂ ਨੇ ਲੱਭਿਆ ਨਹੀਂ ਲੱਭਣਾ ਜੇ ਬਾਹਲਾ ਧੱਕਾ ਜਿਹਾ ਕਰ ਗਏ। ਲਓ ਵੀ ਉੱਧਰ ਡੇਰੇ ਸਫਾਈ ਕਰਦੇ ਕਰਦੇ ਫਟਾਫਟ ਕੋਠੇ 'ਤੇ ਆਉਣਾ ਪਿਆ। ਕਿਸੇ ਚੀਜ਼ ਤੋਂ ਡਰ ਕੇ ਬੱਚੇ ਸਾਰੇ ਹੀ ਉੱਡ ਗਏ। ਕਾਲੀ ਬਿੱਠ, ਕਾਲੀ ਕਾਂਤ, ਕਾਲੀ ਪੂੰਛ, ਝੱਲ ਡੰਡਾ ਕਾਂਤ, ਇਹ ਤਿੰਨ ਬੱਚੇ ਹੈ ਨਹੀਂ ਗੇ ਬਾਈ ਕੋਠੇ ਤੇ। ਇੱਕ ਤਾਂ ਮੈਂ ਉੱਡਦਾ ਦੇਖਿਆ, ਇਹਨਾਂ ਵਿੱਚ ਫਿਰਦਾ ਸੀ, ਜਮਾਂ ਨਵਾਂ ਉੱਡ ਗਿਆ ਯਾਰ, ਪੰਗਾ ਲੈ ਲਿਆ ਬੱਚੇ ਬਾਹਰ ਕੱਢ ਕੇ। ਇੱਕ ਤਾਂ ਆਹ ਜਮਾਂ ਨਵਾਂ ਉੱਡ ਗਿਆ, ਆਹ ਵਾਲਾ ਜਮਾਂ ਹੀ ਆਣ ਲੱਗ ਉੱਡ ਗਿਆ। ਕਾਲੀ ਬਿੱਠ ਤੇ ਕਾਲੀ ਕਾਂਤ ਵਾਲਾ ਤੇ ਕਾਲੀ ਪੂੰਛ ਵਾਲੇ ਦਾ ਤਾਂ ਪਤਾ ਹੀ ਨਹੀਂ ਗਏ ਕਿੱਥੇ, ਦੀਂਹਦੇ ਵੀ ਨਹੀਂ ਗੇ। ਦੋ ਬੱਚੇ ਦੀਂਹਦੇ ਨਹੀਂ ਗੇ, ਆਹੀ ਦੀਂਹਦਾ ਬਸ ਡੰਡਾ ਝੱਲਰ ਕਾਂਤ ਵਾਲਾ। ਦੋ ਬੱਚੇ ਅਤਾ ਪਤਾ ਹੋ ਗਏ, ਬਿੱਠ ਕਾਂਤ ਵਾਲਾ ਤੇ ਕਾਲੀ ਪੂੰਛ ਵਾਲਾ। ਕਾਲੀ ਪੂੰਛ ਵਾਲੇ ਨੂੰ ਤਾਂ ਆ ਜਾਣਾ ਚਾਹੀਦਾ ਸੀਗਾ ਜੇ ਉੱਡਿਆ ਵੀ ਸੀਗਾ ਡਰ ਡੁਰ ਕੇ। ਇੱਧਰ ਅੰਦਰ ਅੰਦਰ ਤਾਂ ਨਹੀਂ ਵੜ ਗਏ, ਉਹ ਦੇਖ ਲਈਏ। ਇੱਧਰ ਅੰਦਰ ਵੀ ਹੈ ਨਹੀਂ, ਸਮਝੋਂ ਬਾਹਰ ਆ ਯਾਰ, ਕਿੱਧਰ ਗਏ ਬੱਚੇ? ਐਂ ਮਾੜੀ ਹੋ ਜਾਂਦੀ ਅੱਜ, ਅੱਗੇ ਤਾਂ ਕਦੇ ਗੁੰਮੇ ਹੀ ਨਹੀਂ। ਉੱਪਰ ਚੜ੍ਹ ਕੇ ਦੇਖਦੇ ਆ ਸਾਰੇ ਪਾਸੇ ਨਿਗਾਹ ਮਾਰ ਕੇ। ਇੱਥੋਂ ਵੀ ਸਾਰੇ ਕੋਠੇ ਦੇਖ ਜਾਂਦੇ ਆ। ਛੋਟੇ ਬੱਚੇ ਸੀ, ਉਹਨਾਂ ਨੇ ਬਾਹਰ ਬਹਿਣਾ, ਬਾਹਰ ਬਹਿ ਵੀ ਗਏ ਹੋਣੇ ਹੁਣ ਨੂੰ ਤਾਂ। ਕੀ ਪਤਾ ਉੱਡੇ ਕਦੋਂ ਦੇ ਆ। ਮੈਨੂੰ 40-45 ਮਿੰਟ ਹੋ ਗਏ ਉੱਧਰ ਸਾਫ਼ ਸਫਾਈ ਕਰਦੇ ਨੂੰ। ਆਹ ਛਤਰੀ ਵਾਲਾ ਲਿਆਂਦਾ ਹੁਣ ਇੱਕ ਫੜ ਕੇ ਥੱਲੋਂ। ਆਹ ਬੱਚਾ ਤੇ ਨੀਵਾਂ ਆ ਗਿਆ ਆਹ ਵਾਲਾ, ਆਹ ਨਹੀਂ ਕਿਤੇ ਜਾਂਦਾ। ਚਲੋ ਬਸ ਉਹ ਦੋਨੇ ਕਾਲੇ ਰੰਗ ਵਾਲੇ ਪਤਾ ਨਹੀਂ ਕਿੱਧਰ ਗਏ, ਪੂੰਛ ਵਾਲਾ ਤੇ ਬਿੱਠ ਕਾਂਤ ਵਾਲਾ, ਸਮਝੋਂ ਬਾਹਰ ਆ ਬਾਈ। ਬਾਕੀ ਸਾਰੇ ਬੱਚੇ ਥੱਲੇ ਲੈ ਆਏ, ਛੋਟੇ ਵੱਡੇ ਵਿੱਚ ਹੀ ਮਿਕਸ ਤੁਰੇ ਫਿਰਦੇ ਆ। ਅੱਜ 18 ਸੀਗੇ ਛਤਰੀਆਂ ਤੇ ਕੱਢੇ, 18 ਚ ਦੋ ਗਾਇਬ ਆ ਹੁਣ। ਇੱਕ ਤਾਂ ਚੱਲ ਆਹ ਨਵਾਂ ਫਿਰਦਾ ਹੀ ਆਹ ਵਾਲਾ। ਹੁਣ ਇਹ ਵੀ ਉਡਾ ਦਿਆ ਕਰਨਾ ਨਾਲ ਹੀ, ਜੇ ਅੱਜ ਸਿੱਧਾ ਘਰੇ ਆ ਗਿਆ ਉੱਡ ਕੇ। ਬਾਕੀ ਕੁਛ ਉਹ ਫਿਰਦੇ ਆ ਉੱਤੇ ਹੀ, ਕੁਛ ਆਹ ਫਿਰਦੇ ਆ, ਇਹਨਾਂ 'ਚ ਵੀ ਹੈ ਨਹੀਂ ਜਿਹੜਾ ਲੱਭਦੇ ਆ ਆਪਾਂ।
ਇਹ ਝੁੰਡ ਉੱਤੇ ਹੀ ਰਹਿੰਦਾ ਵਾ। ਆਹ ਜਿਹੜਾ ਆਹ ਝੁੰਡ ਆ, ਇਹ ਆਹ ਵਾਲਾ, ਇਹ ਅਧਕਾਰੇ ਰਹਿੰਦਾ ਵਾ ਇਹਨਾਂ 'ਚ, ਕਿਉਂਕਿ ਵੱਡੇ ਕਬੂਤਰ ਆ, ਵੱਡੇ ਬੱਚੇ ਆ, ਉਹ ਫਰ ਝਾੜੀ ਕਰਨ ਲੱਗ ਗਏ ਤਾਂ ਉਹ ਬਾਹਲੇ ਉੱਚੇ ਜਾਂਦੇ ਨਹੀਂਗੇ, ਖਾਲੀ ਜਿਹੇ ਹੋਏ ਪਏ ਆ। ਆਹ ਬੱਚਾ ਨਵਾਂ ਵਾ, ਦੋ ਨਵੇਂ ਪਤਾ ਨਹੀਂ ਕਿੱਧਰ ਗਏ ਹੁਣ। ਦੋ ਬੱਚੇ ਬਾਈ ਦਿਖੇ ਨਹੀਂਗੇ। ਆਹ ਹਰੀ ਟੌਰੀ ਹਰੀ ਬਗਲ ਵਾਲਾ ਪਹਿਲਾ ਬੱਚਾ ਬਹਿਣ ਆ ਗਿਆ ਤੇ ਬਹਿ ਗਿਆ। ਲੈ ਵੀ ਇਹ ਬਹਿ ਗਿਆ। ਤੇ ਜਿਹੜਾ ਨਵਾਂ ਉੱਡਿਆ ਵਾ ਝਾਲਰ ਡੰਡਾ ਕਾਂਤ ਵਾਲਾ ਵੱਧ ਰੰਗ ਵਾਲਾ, ਉਹ ਵੀ ਬਸ ਬਹਿਣ ਆਉਂਦਾ, ਉਹਨੂੰ ਵੀ ਮੈਂ ਭੜਕਾਉਣ ਲੱਗਿਆ ਹੋਇਆ ਸੀਗਾ, ਉਹ ਵੀ ਆਹ ਆ ਗਿਆ। ਆਹ ਆ ਗਿਆ ਜਿਹੜਾ ਨਵਾਂ ਉੱਡਿਆ ਹੋਇਆ। ਜਿਹੜੇ ਦੋ ਕਾਲੀ ਬੱਠ ਕਾਲੀ ਕਾਂਤ ਤੇ ਕਾਲੀ ਪੂੰਛ ਵਾਲਾ ਤਾਂ ਜਮਾਂ ਹੀ ਅਤਾ ਪਤਾ ਨਹੀਂ ਉਹ ਕਿੱਥੇ ਬਹਿ ਗਏ। ਉਹ ਇੱਥੋਂ ਡਰ ਕੇ ਉੱਡ ਕੇ ਕਿਸੇ ਹੋਰ ਪਾਸੇ ਬਹਿ ਗਏ ਜਾ ਕੇ। ਹੁਣ ਉਹ ਜਦੋਂ ਉੱਡਣਗੇ ਉਦੋਂ ਲਾਹੁਣਾ ਪੈਣਾ ਉਹਨਾਂ ਨੂੰ। ਹੁਣ ਸਾਰੇ ਦਿਨ ਦੀ ਸਿਰਦਰਦੀ ਰਹਿਣੀ ਆ ਵੀ ਬੱਚੇ ਕਿੱਥੇ ਗਏ। ਪੁੱਠਾ ਹੀ ਕੰਮ ਹੁੰਦਾ ਜਦੋਂ ਹੁੰਦਾ, ਸਿੱਧਾ ਤਾਂ ਹੁੰਦਾ ਹੀ ਨਹੀਂ। ਬਾਕੀ ਸਾਰਾ ਝੁੰਡ ਇਕੱਠਾ ਹੋ ਗਿਆ ਹੁਣ। ਆਹ ਸਾਰੇ ਇਕੱਠੇ ਉੱਡਣ ਲੱਗ ਜਾਂਦੇ ਆ, ਕਦੇ ਵੱਖ ਵੱਖ ਹੋ ਜਾਂਦੇ ਆ, ਕਦੇ ਇਕੱਠੇ ਹੋ ਜਾਂਦੇ ਆ, ਇਹਨਾਂ ਦੀ ਨਹੀਂ ਸਮਝ ਆਉਂਦੀ। ਤੇ ਆਹ ਜਾਂਦਾ ਨਵਾਂ ਬੱਚਾ, ਇਹਨੂੰ ਭੜਕਾਉਣ ਲੱਗਾ ਹੋਇਆ ਹਲੇ ਮੈਂ। ਉੱਥੇ ਸਾਫ਼ ਸਫਾਈ ਕਰਨੀ ਆ ਰਹਿੰਦੀ ਆ ਹਲੇ। ਚੱਲ ਇੱਕ ਬੱਚਾ ਤਾਂ ਆਇਆ ਸਹੀ ਸਲਾਮਤ, ਇਹ ਤਾਂ ਚਲੋ ਗਿੱਝਿਆ ਹੀ ਹੋਇਆ। ਉਹ ਬੱਚੇ ਦੋ ਲੱਭ ਲੈਣ, ਉਹ ਦੋਨੇ ਇਕੱਠੇ ਭਾਈ ਆ, ਬਹੁਤ ਨੁਕਸਾਨ ਹੋ ਜਾਣਾ ਜੇ ਨਾ ਆਏ। ਇੱਕੋ ਝੋਲੀ ਦੇ ਦੋ ਭਾਈ ਜੇ ਗੁੰਮਣ, ਨੁਕਸਾਨ ਹੀ ਨੁਕਸਾਨ ਆ। ਪਟਾਸ ਪਾ ਕੇ ਵੀ ਰੱਖਤੀ ਆਪਾਂ, ਕਈ ਵਾਰ ਲਗੜ ਅਟੈਕ ਕਰ ਲੈਂਦੀ। ਅੱਜ ਪਿੰਡ 'ਚ ਕਿਸੇ ਦੇ ਬੱਚੇ ਨਹੀਂ ਉੱਡਦੇ, ਜਿੰਨੇ ਬੱਚੇ ਉੱਡਦੇ ਆਪਣੇ ਹੀ ਉੱਡਦੇ ਆ। ਫਿਰ ਉਹ ਬੱਚਾ ਵੀ ਉੱਚਾ ਚਲੇ ਗਿਆ ਜਿਹੜਾ ਨਵਾਂ ਵਾ, ਉਹ ਚਲੇ ਗਿਆ ਡੰਡਾ ਝਾਲਰ ਕਾਂਤ, ਬਾਹਲਾ ਉੱਚਾ ਚਲੇ ਗਿਆ ਬੱਚਾ ਇਹ। ਹੁਣ ਮੈਂ ਫਟਾਫਟ ਮਾੜੀ ਸਫਾਈ ਕਰ ਆਵਾਂ, ਜਾਨੂੰ ਇਹਨਾਂ ਨੇ ਨੀਵੇਂ ਆਉਣਾ, ਜਾਨੂੰ ਮੈਂ ਵਿਹਲਾ ਹੋ ਜੂ ਜਮਾਂ, ਫੇਰ ਇਹਨਾਂ ਤੇ ਹੀ ਆ। ਕੇਰਾਂ ਮੈਂ ਭੱਜ ਕੇ ਸਫਾਈ ਕਰ ਆਵਾਂ ਜਿਹੜੀ ਮਾੜੀ ਜਿਹੀ ਰਹਿੰਦੀ ਆ ਹੁਣ, ਕਿਉਂਕਿ ਸਾਰੇ ਟੋਟਲੀ ਬੱਚੇ ਉੱਚੇ ਚਲੇ ਗਏ। ਆਹ ਦੇਖ ਲਓ, ਉਹ ਉਦੋਂ ਵੱਧ ਉੱਚੇ ਚਲੇ ਗਏ ਜਿਹੜੇ ਇਦੋਂ ਉੱਤੇ ਫਿਰਦੇ ਆ। ਉਹ ਦੇਖੋ, ਇੱਕ ਬਹਿ ਗਿਆ ਲਾਲ ਚੀਨਾ ਬੱਚਾ, ਹਰੀ ਪੇਟੀ ਗੁਲਾਬੀ ਝਾਲਰਾਂ ਤੇ ਨਵਾਂ ਉੱਡ ਕੇ ਆ ਗਿਆ ਸਿੱਧਾ ਘਰੇ। ਖੁਸ਼ੀ ਬਹੁਤ ਹੋ ਰਹੀ ਆ, ਨਵਾਂ ਬੱਚਾ ਸਿੱਧਾ ਆ ਗਿਆ। ਰੱਬ ਕਰੇ ਕਾਲੀ ਬਿੱਠ ਤੇ ਕਾਲੀ ਪੂੰਛ ਵਾਲਾ ਵੀ ਉੱਡ ਕੇ ਆ ਜਾਵੇ ਨਾ, ਸਵਾਦ ਬੰਨ੍ਹਿਆ ਜਾਊ। ਅੱਜ ਨਜ਼ਾਰਾ ਆ ਰਿਹਾ ਬੱਚਿਆਂ ਨੂੰ ਦੇਖ ਦੇਖ। ਪਿੰਡ 'ਚ ਕਿਸੇ ਨੇ ਹੋਰ ਨੇ ਉਡਾਏ ਨਹੀਂ, ਆਪਣੇ ਹੀ ਦਿਖ ਰਿਹਾ ਜਿੱਧਰ ਨੂੰ ਝਾਕੀਏ। ਆਹ ਲਾਲ ਚੀਨਾ ਵੀ ਵਧੀਆ ਉੱਡਣ ਲੱਗ ਗਿਆ ਹੁਣ, ਲਾਲ ਹਰੀ ਬਗਲ ਵਾਲਾ। ਬਾਕੀ ਆਹ ਆ ਗਏ। ਲਾਲ ਚੀਨਾ ਬੱਚਾ ਟਾਈਮ ਨਾਲ ਹੀ ਬਹਿ ਜਾਂਦਾ ਵਾ, ਇਹ ਵੱਡਾ ਹੋਏ ਤੇ ਜੁਲਕਾ ਦਿਖਾਊ ਆਪਦਾ। ਉਧਰ ਕੰਮ ਵੀ ਚੱਲੀ ਜਾਂਦਾ, ਖੁੱਡੇ ਵੀ ਪਾਉਣੇ ਰਹਿੰਦੇ ਆ, ਹਾਲੇ ਤੱਕ ਨਹੀਂ ਪਏ। ਸਮਾਨ ਚਾੜ੍ਹ ਲਿਆ, ਬਾਲੇ ਵੀ ਚਾੜ੍ਹ ਲਏ, ਪਰ ਮਿਸਤਰੀ ਨਹੀਂ ਵਿਹਲਾ ਹੋ ਰਿਹਾ ਉਧਰੋਂ ਹਲੇ। 12 ਦਾ ਟਾਈਮ ਹੋ ਗਿਆ, ਬੱਚੇ ਫਿਰੀ ਜਾਂਦੇ ਆ ਤੇ ਮੌਸਮ ਥੋੜ੍ਹਾ ਜਿਹਾ ਖਰਾਬੀ ਜਿਹਾ ਕਰ ਰਿਹਾ ਵਾ। ਦੇਖੋ, ਹੋਰ ਹੀ ਨਾ ਬੱਦਲ ਜਿਹੇ ਵਿੱਚ ਹੀ ਧੁੱਪ, ਹੋਰ ਹੀ ਤਰ੍ਹਾਂ ਦਾ ਮੌਸਮ ਜਿਹਾ ਹੋਇਆ ਪਿਆ। ਬੱਚੇ ਜਦੋਂ ਬਾਹਲੇ ਡੂੰਘੇ ਚਲੇ ਜਾਂਦੇ ਨਾ, ਉਦੋਂ ਖਤਰਾ ਜਿਹਾ ਪੈਦਾ ਹੋ ਜਾਂਦਾ ਮਨ 'ਚ। ਬਸ ਹੁਣ 15-20 ਮਿੰਟ ਨੂੰ ਆਪਾਂ ਛਤਰੀ ਹੈ ਨਾ ਉੱਚੀ ਪਾ ਕੇ, ਬਾਂਸ ਵੱਡਾ ਪਾ ਕੇ ਛਤਰੀ ਤੇ ਬੰਨ੍ਹ ਕੇ ਤੇ ਲਾਹੁਣੇ ਆ ਇਹਨਾਂ ਨੂੰ। ਦੀਵਾਲੀ ਵਾਲਾ ਦਿਨ ਆ, ਨੁਕਸਾਨ ਨਹੀਂ ਚਾਹੁੰਦਾ ਮੈਂ। ਦੋ ਬੱਚੇ ਤਾਂ ਪਹਿਲਾਂ ਹੀ ਨਹੀਂ ਲੱਭ ਰਹੇ ਗੇ, ਬਿੱਠ ਕਾਂਤ ਵਾਲਾ ਤੇ ਕਾਲੀ ਪੂੰਛ ਵਾਲਾ। ਇਹਨਾਂ ਨੂੰ ਭੜਕਾ ਕੇ ਲਾਹੁਣੇ ਆ ਜਾਨੂੰ।
ਆਹ ਲਾਲ ਚੀਨਾ ਲਾਲ ਹਰੀ ਬਗਲ ਵਾਲਾ ਉਦੋਂ ਵੀ ਬਹਿਣ ਆ ਗਿਆ ਸੀ, ਹੁਣ ਵੀ ਆ ਗਿਆ। ਹੁਣ ਮੈਨੂੰ ਲੱਗਦਾ ਬਹਿ ਜੂ ਇਹ। ਤਿੰਨ ਕੁ ਬੱਚੇ ਹੀ ਬੈਠੇ ਆ ਹਲੇ, ਜੇ ਕਿਤੇ ਉਹ ਦੋ ਉੱਡੇ ਹੋਣ ਹਨਾ, ਮੈਂ ਜਦੀ ਸਾਰੇ ਲਾਹ ਲੈਣੇ ਆ। ਆਹ ਤਾਂ ਆ ਗਿਆ ਲਾਲ ਚੀਨਾ, ਲਾਲ ਹਰੀ ਬਗਲ ਦਾ। ਬਹਿ ਗਿਆ ਚੋਬਰ, ਪੱਕਾ ਗਿੱਝ ਗਿਆ ਇਹ ਵੀ। ਬਸ ਉਹ ਬੱਚਿਆਂ ਦਾ ਡਰ ਆ ਯਾਰ, ਉਹ ਕੇਰਾਂ ਹਨਾ ਉੱਡ ਕੇ ਪਤਾ ਲੱਗ ਗਿਆ ਨਾ ਵੀ ਇੱਥੇ ਬੈਠੇ ਆ, ਫੇਰ ਤਾਂ ਬੰਦਾ ਉੱਥੋਂ ਵੀ ਫੜ ਲਿਆਊ ਜਾ ਕੇ। ਹੁਣ ਉਹਨਾਂ ਦਾ ਜਮਾ ਹੀ ਨਹੀਂ ਪਤਾ ਵੀ ਹੈ ਕਿੱਥੇ ਆ। ਆਹੀ ਫਿਰਦੇ ਰਹਿੰਦੇ ਆ। ਆਹ ਉੱਤੇ ਕਾਲਕਾਂਤਾ ਫਿਰਦਾ, ਇੱਕ ਤਾਂ ਹੋਰ ਉੱਤੇ ਹੋਊਗਾ। ਬਾਕੀ ਆਹ ਕੁਛ ਕੁ ਆਹ ਫਿਰਦੇ ਆ, ਕੁਛ ਕੁ ਆਹ ਆ ਗਏ। ਬੱਚੇ ਲਾਹੁਣ ਲੱਗਦੇ ਆ, 12 ਵੱਜ ਗਏ ਪੂਰੇ, ਬਹੁਤ ਅੱਜ ਲਈ। ਤੇ ਬਸ ਇੰਨਾ ਹੀ ਬਹੁਤ ਆ ਵੀ ਬੱਚਿਆਂ ਦੇ ਗੇੜਾ ਕਢਾ ਹੋ ਗਿਆ, ਉਡਾ ਹੋ ਗਏ। ਉਹੀ ਆਪਾਂ ਹੋਰ ਕੰਮ ਵੀ ਕਰ ਲਾਂਗੇ, ਟਰੈਕਟਰ ਟਰੂਟਰ ਧੋ ਲਾਂਗੇ ਦੂਆ। ਯਾਨੀ ਕਿ ਬੱਚਿਆਂ ਦਾ ਅੱਜ ਵੀ ਗੇੜਾ ਕਢਾਤਾ, ਮਤਲਬ ਬੰਦ ਨਹੀਂ ਕਰਨੇ ਪਏ। 2-3 ਘੰਟੇ ਉੱਡ ਗਏ, ਬਹੁਤ ਆ। ਹੁਣ ਸਾਰਿਆਂ ਨੂੰ ਭੜਕਾਈ ਮਾਰ ਕੇ ਲਾਹੁੰਦੇ ਆ। ਹਲੇ ਛਤਰੀ ਬਾਂਸ ਚ ਪਾਈ ਹੋਈ ਸੀਗੀ ਤੇ ਉਹ ਉੱਥੋਂ ਇੱਕ ਬੱਚਾ ਕਾਲੀ ਪੂੰਛ ਵਾਲਾ ਉੱਡ ਕੇ ਆਇਆ, ਐਂ ਉੱਪਰ ਦੀ ਗੇੜਾ ਕੱਢ ਕੇ ਤੇ ਆਪਣੀਆਂ ਛਤਰੀਆਂ ਤੇ ਆ ਗਿਆ ਬਈ, ਲਾਹ ਲਿਆ ਮੈਂ। ਬਹੁਤ ਬਹੁਤ ਵਧਾਈਆਂ ਹੋਣ, ਕਾਲੀ ਪੂੰਛ ਵਾਲਾ ਬੱਚਾ ਆ ਗਿਆ। ਐਂ ਆਪਣਾ ਕਾਲੀ ਬਿੱਠ ਤੇ ਕਾਲੀ ਕਾਂਤ ਵਾਲਾ ਵੀ ਕਿਤੇ ਬੈਠਾ ਵਾ, ਜਦੋਂ ਹੀ ਉਹ ਉੱਡਿਆ ਆਪਾਂ ਉਹਨੂੰ ਛਤਰੀ ਹਿਲਾ ਲੈਣੀ ਆ, ਆਪਾਂ ਘਰੇ ਹੀ ਆ ਅੱਜ। ਉਹ ਬੈਠਾ ਕਾਲੀ ਪੂੰਛ ਵਾਲਾ ਤਾਂ, ਕਿੱਧਰ ਗਿਆ ਕਾਲੀ ਪੂੰਛ ਵਾਲੇ? ਆਪਦਾ ਮੂੰਹ ਦਿਖਾ ਓਏ। ਆਹ ਦੇ, ਆਹ ਆ ਗਿਆ ਉੱਡ ਕੇ, ਕਾਲੀ ਪੂੰਛ ਵਾਲਾ ਵੀ ਲੱਭ ਗਿਆ। ਉਹ ਉਧਰੋਂ ਕਿਤੋਂ ਉੱਡਿਆ ਵਾ। ਕਾਲੀ ਬਿੱਠ ਕਾਂਤ ਵਾਲਾ ਵੀ ਇੱਧਰਲੇ ਏਰੀਏ 'ਚ ਹੀ ਹੋਣਾ ਜਦ ਇਹ ਇੱਧਰੋਂ ਆਇਆ। ਇਹ ਦੋਨੇ ਬਾਈ ਇਕੱਠੇ ਹੀ ਉੱਡੇ ਹੋਣੇ ਆ ਛਤਰੀ ਤੋਂ। ਬਸ ਬਿੱਠ ਕਾਂਤ ਵਾਲਾ ਰਹਿ ਗਿਆ, ਜਦੋਂ ਵੀ ਉਹ ਉੱਡਿਆ ਉਹਨੂੰ ਵੀ ਐਂ ਢਾਂਗੀ ਭੜਕਾ ਲੈਣੀ ਆਪਾਂ। ਬੱਚੇ ਲਾਹੁਣ ਲੱਗ ਗਏ ਆਪਾਂ। ਇੱਕ ਤਾਂ ਆ ਗਿਆ ਬਿੱਠ ਕਾਂਤਾਂ ਵਾਲਾ, ਇਹ ਸਭ ਤੋਂ ਪਹਿਲਾਂ ਬਹਿੰਦਾ ਹੁੰਦਾ ਛਤਰੀ ਹਿਲਾਈ ਤੇ, ਬਾਹਲਾ ਮੰਨਦਾ ਛਤਰੀ ਨੂੰ। ਤੇ ਤਿੰਨ ਚਾਰ ਉੱਤੇ ਨੇ ਖੜ੍ਹੇ, ਇੱਕ ਤਾਂ ਕਾਲਾ ਹਰਾ ਟੂਸਾ ਉਹ ਖੜ੍ਹਾ ਤਾਂ ਫੋਨ ਦੇ ਵਿੱਚ ਤੁਹਾਨੂੰ ਦਿਖ ਰਿਹਾ ਹੋਣਾ ਹੁਣ। ਦੋ ਤਿੰਨ ਉਹਦੇ ਨਾਲ ਹੋਰ ਨੇ ਆ, ਕੁਛ ਕੁ ਥੱਲੇ ਫਿਰਦੇ ਸੀਗੇ। ਮੈਂ ਕਿਹਾ ਚੱਲ ਇਹਨਾਂ ਨੂੰ ਤਾਂ ਬਿਠਾਵਾਂ, ਹੁਣ ਨੀਵੇਂ ਆਏ ਹੋਏ ਆ। ਕਾਲੀ ਬਿੱਠ ਤੇ ਕਾਲੀ ਕਾਂਤ ਵਾਲਾ ਉੱਡਿਆ ਨਹੀਂ ਹਲੇ, ਉਹ ਉੱਡਿਆ ਵੇ ਮੈਂ ਹੋਰ ਪਾਸੇ ਜਾਣ ਜੋਗਾ ਬਣਾ, ਪਤਾ ਨਹੀਂ ਕਿੱਥੇ ਆ ਹੁਣ। ਆ ਇੱਕ ਤਾਂ ਬਹਿਣ ਆ ਗਿਆ, ਚਾਰ ਆ ਗਏ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਇੱਕ ਅੱਧਾ ਪਟਾਕਾ ਚੱਲ ਜਾਂਦਾ ਜਾਨੂੰ ਫੇਰ ਚੁਸਤ ਹੋ ਜਾਂਦੇ ਆ ਇਹ। ਪਟਾਕੇ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਚੱਲੀ ਜਾਂਦੇ ਆ, ਲੋਕ ਚਲਾ ਦਿੰਦੇ ਆ। ਉਹ ਤਿੰਨ ਆ ਗਏ, ਤਿੰਨ ਆ ਫਿਰਦੇ ਆ। ਆ ਗਏ ਬਹਿਣ, ਆ ਗਏ, ਆ ਗਏ। ਲਓ ਵੀ ਤਿੰਨ ਬਹਿਣ ਆ ਗਏ ਕਹਿੰਦੇ। ਇੱਕ ਤਾਂ ਬਹਿ ਗਿਆ ਹਰੀ ਬਿੱਠ ਗੁਲਾਬੀ ਟੂਸੇ, ਇਹਨੂੰ ਮਾੜਾ ਜਿਹਾ ਟੇਢਾ ਕਰਕੇ ਇੱਧਰ ਛੱਡ ਦਈਏ, ਦੂਜੀਆਂ ਛਤਰੀਆਂ ਤੇ ਚਲੇ ਆਊ। ਚੱਲ ਓਏ, ਨਹੀਂ ਦੁਬਾਰੇ ਉੱਡੇਗਾ। ਓ ਹੋ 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 ਹੋ, ਆ ਜਾ, ਆ ਜਾ, ਬਹਿ ਜਾ, ਬਹਿ ਜਾ। ਲੈ ਵੀ ਇਹਨੂੰ ਪਿਆਰ ਜਿਹੇ ਨਾਲ ਲਾ ਦਈਏ ਥੱਲੇ, ਫਿਰ ਦੂਜਿਆਂ ਨੂੰ ਭੜਕਾਈ ਮਾਰੀਏ। ਹੁਣ ਤਾਂ ਬਹਿ ਜਾ, ਬਹਿ ਗਿਆ। ਹੁਣ ਇਹਨਾਂ ਨੂੰ ਲਾਹੀਏ। ਆ ਗਿਆ ਕਾਲਕਾਂਤਾ ਵੀ, ਗੁਲਾਬੀ ਪੇਟੀ। ਆ ਗਿਆ ਇੱਕ ਹੋਰ ਗੁਲਾਬੀ ਝਾਲਰ।
ਕਾਫੀ ਬੱਚੇ ਬਿਠਾ ਲਏ ਬਾਈ, ਛਤਰੀ ਭੜਕਾ ਭੜਕਾ ਅੱਧਾ ਘੰਟਾ ਲਗਾਤਾਰ ਬਿਠਾਈ, ਸਾਰੇ ਸੱਟ ਲਏ। ਹੁਣ ਰਹਿ ਗਿਆ ਇੱਕ ਆਹ ਬਿੱਠ ਘੰਡ ਕਾਂਤ ਵਾਲਾ, ਇੱਕ ਰਹਿ ਗਿਆ ਝਾਲਰ ਟੂਸੇ ਵਾਲਾ, ਇੱਕ ਰਹਿ ਗਿਆ ਦੋਵੇਂ ਕਾਲਾ ਤੇ ਹਰਾ ਟੂਸੇ ਵਾਲਾ। ਇਹ ਤਿੰਨ ਬੱਚੇ ਰਹਿ ਗਏ ਉੜਦੇ ਆਪਣੇ। ਇਹ ਤਿੰਨੇ ਦੁਬਾਰੇ ਸਾਰਿਆਂ ਨੂੰ ਛੱਡ ਕੇ ਤਾਂਹ ਚਲੇ ਗਏ। ਛਤਰੀ ਆਪਣੀ ਖੜੀ ਆ ਤੇ ਹੁਣ ਆਪਾਂ ਸਾਰੇ ਬੱਚੇ ਦਈਏ ਤਾੜ। ਕਈ ਵਾਰ ਕੋਈ ਆਤਿਸ਼ਬਾਜ਼ੀ ਜਾਂ ਕੋਈ ਹੋਰ ਬੰਬ ਚੱਲ ਜਾਂਦਾ ਹੁੰਦਾ, ਇਹ ਸਾਰੇ ਡਰ ਕੇ ਦੁਬਾਰੇ ਉੱਡ ਕੇ ਲਾਹੁਣੇ ਔਖੇ ਹੋ ਜਾਣੇ ਆ। ਫਿਰ ਸ਼ਾਮ ਇੱਥੇ ਹੀ ਹੋ ਜੂ ਮੈਨੂੰ ਤਾਂ। ਦੋ ਆਹ ਰਹਿ ਗਏ, ਇੱਕ ਰਹਿ ਗਿਆ ਆਹ ਵਾਲਾ। ਆਹ ਤਿੰਨ ਬੱਚੇ ਰਹਿ ਗਏ ਬਸ। ਇੱਕ ਜਿਹੜਾ ਬਾਹਰ ਬੈਠਾ, ਉਹ ਪਤਾ ਨਹੀਂ ਕਿੱਥੇ ਬੈਠਾ ਵਾ। ਉਹ ਜਦੋਂ ਉੱਡਿਆ ਉਦੋਂ ਹੀ ਪਤਾ ਲੱਗਣਾ ਉਹਦਾ ਵੀ ਇੱਧਰੋਂ ਉੱਡਿਆ ਜਾਂ ਉੱਧਰੋਂ ਉੱਡਿਆ। ਜਦ ਤੱਕ ਆਪਾਂ ਹਲੇ ਕੋਠੇ ਤੇ ਹੀ ਆ ਤੇ ਛਤਰੀ ਅੱਜ ਆਪਾਂ ਉੱਚੀ ਖੜੀ ਤੇ ਕਬੂਤਰ ਬੰਨ੍ਹ ਕੇ ਜਾਵਾਂਗੇ ਜੇ ਕਿਤੇ ਗਏ। ਇਹਨਾਂ ਸਾਰਿਆਂ ਨੂੰ ਹੁਣ ਆਪਾਂ ਅੰਦਰ ਦਈਏ ਤਾੜ, ਮੂਹਰੋਂ ਰਸਤਾ ਕਰ ਦਈਏ ਕਲੀਨ, ਕੁਰਸੀ ਕਰ ਦਈਏ ਪਰੇ। ਸਾਰੇ ਆਪਾਂ ਇੱਕੋ ਇੱਕ ਵਾਰ ਚ ਹੀ ਤਾੜ ਲੈਣੇ ਆ ਇਹ। ਇਹਨਾਂ ਦਾ ਹਿਸਾਬ ਜਿਹਾ ਹੈਗਾ ਤਾੜਨ ਦਾ ਆਪਾਂ ਨੂੰ। ਆਹ ਖੋਲ੍ਹ ਲਈ ਆਪਾਂ ਤੇ ਇਹਦੇ ਵਿੱਚ ਸਾਰੇ ਤਾੜ ਦੇਣੇ ਆ ਹੁਣ ਆਪਾਂ। ਲਿਆਉਣਾ ਮੈਂ ਛਤਰੀ ਕੱਢ ਕੇ, ਫੋਨ ਪਾਉਣਾ ਪੈਣਾ ਜੇਬ 'ਚ, ਛਤਰੀ ਹੋ ਗਈ ਭਾਰੀ, ਸਾਰੇ ਇੱਕ ਤੇ ਹੀ ਬੈਠੇ ਆ ਜ਼ਿਆਦਾਤਰ। ਸਾਰੇ ਬੱਚੇ ਮਿੰਟੋ ਮਿੰਟ ਹੀ ਤੜ ਗਏ, ਦੋ ਬਸ ਡੋਲੀ ਤੇ ਬਹਿ ਗਏ, ਉਹ ਫੜ ਕੇ ਤਾੜ ਤੇ। ਤੇ ਇਹਦਾ ਭਾਈ ਨਹੀਂ ਆਇਆ ਅੱਜ ਬਿੱਠ ਕਾਂਤ ਵਾਲਾ ਹਲੇ ਤੱਕ, ਉਹਦੀ ਵੇਟ ਕਰਦੇ ਆ। ਬਾਕੀ ਸਾਰੇ ਤਾੜ ਤੇ ਬੱਚੇ ਆਪਾਂ ਗਿਣ ਲਏ, ਤਿੰਨ ਉੱਡਦੇ ਆ, ਇੱਕ ਬਾਹਰ ਬੈਠਾ, ਯਾਨੀ ਕਿ ਚਾਰ ਬਾਹਰ ਆ ਹੁਣ। ਇੱਕ ਤਾਂ ਆ ਗਿਆ ਹੋਰ ਬਹਿਣ, ਇਹ ਪਹਿਲਾਂ ਜਮਾਂ ਹੀ ਛਤਰੀਆਂ ਕੋਲੋਂ ਮੁੜ ਕੇ ਗਿਆ, ਹੁਣ ਆਪ ਹੀ ਆ ਗਿਆ ਬਹਿਣ। ਚੱਕੋ ਬਈ, ਇਹ ਵੀ ਬਹਿ ਗਿਆ, ਆ ਵੀ ਨੀਵਾਂ ਹੀ ਆ ਗਿਆ ਇਹਦੇ ਨਾਲ ਹੀ। ਬਾਈ ਤਿੰਨ ਬੈਠਣ ਤੇ ਫਿਰ ਜਿਹੜਾ ਇੱਕ ਰਹਿ ਗਿਆ ਉਹਦੀ ਸਿਰਦਰਦੀ ਰਹਿਣੀ ਆ ਸਾਰੀ। ਦੋਨੇ ਬੱਚੇ ਲਾਹ ਲਏ, ਇੱਕ ਲਾਸਟ ਰਹਿ ਗਿਆ ਬਸ, ਉਹ ਵੀ ਬਹਿਣ ਆਉਂਦਾ ਇੱਧਰੋਂ। ਆ ਗਿਆ, ਆ ਗਿਆ। ਇਹਨੂੰ ਜਦੋਂ ਲਾਹੁਣ ਲੱਗ ਗਿਆ ਨਾ ਉਦੋਂ ਆਉਂਦਾ ਨਹੀਂ, ਜਦੋਂ ਛਤਰੀ ਖੜਾ ਨਾ ਫਿਰ ਬਹਿਣ ਆ ਜਾਂਦਾ। ਬਸ ਆਹ ਰਹਿ ਗਿਆ ਬਿੱਠ ਕਾਂਤ ਘੰਡ ਵਾਲਾ। ਬਿੱਠ ਤੇ ਕਾਂਤ ਜਿਹਦੇ ਕਾਲਾ ਰੰਗ ਲੱਗਿਆ ਉਹ ਗਵਾਚਿਆ ਹੋਇਆ, ਉਹ ਤਾਂ ਦਿਖਦਾ ਹੀ ਨਹੀਂ ਹਲੇ ਕਿੱਥੇ ਬੈਠਾ ਕਿੱਥੇ ਨਹੀਂ। ਉਹਦੀ ਸਿਰਦਰਦੀ ਰਹਿ ਗਈ ਬਸ ਕੱਲੀ ਹੁਣ। ਮੈਂ ਪੌੜੀਆਂ ਉਤਰਨ ਲੱਗਿਆ ਸੀਗਾ ਤੇ ਛਤਰੀ ਵਾਲਾ ਮੈਂ ਛਤਰੀ ਤੇ ਬੰਨ੍ਹਤਾ ਸੀ। ਮੈਂ ਕਿਹਾ ਤੇਰੀ ਅੱਜ ਧੁੱਪੇ ਬਲੀ ਦੇਣੀ ਪੈਣੀ ਆ, ਸਾਰਾ ਦਿਨ ਧੁੱਪੇ ਰਹਿਣਾ ਪੈਣਾ ਤੈਨੂੰ ਛਤਰੀ ਤੇ। ਜਦੋਂ ਹੀ ਮੈਂ ਨਾ ਇੱਥੇ ਕੁ ਪੌੜੀਆਂ ਤੇ ਆਇਆ, ਜਦੀ ਆਪਣਾ ਕਾਲੀ ਬਿੱਠ ਤੇ ਕਾਲੀ ਕਾਂਤ ਵਾਲਾ ਉੱਡ ਕੇ ਆ ਗਿਆ। ਦੋ ਭੜਕਾਈਆਂ ਮਾਰੀਆਂ, ਜਦੀ ਲਾਹ ਲਿਆ। ਹੁਣ ਜਾਣੀ ਕਿ 18 ਦੇ 18 ਬੱਚੇ ਆਪਣੇ ਪੂਰੇ ਆ ਪਿੰਜਰੇ 'ਚ। ਹੁਣ ਚੱਲਦੇ ਆ ਥੱਲੇ, ਜਮਾਂ ਵਿਹਲੇ ਆ ਹੁਣ ਆਪਾਂ। ਹੁਣ।